ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਰਾਏਕੇ ਕਲਾਂ ਆਏ ਸੀ ਜੀ, ਗਿੱਦੜਬਾਹੇ ਦੇ ਕੋਲ ਹੈ ਪਿੰਡ ਇਹ। ਟਾਈਮ ਕਰੀਬ ਸਵਾ ਸੱਤ ਵਜੇ ਆ ਜੀ ਹੁਣ ਸ਼ਾਮ ਨੂੰ। ਬਸ ਬਾਈ ਨਾਲ ਵਾਅਦਾ ਕੀਤਾ ਸੀ ਵੀ ਆਵਾਂਗੇ ਜ਼ਰੂਰ ਬਾਈ। ਬਾਈ ਦੀ ਆ ਗਾਂ ਰਿਪੀਟਰ ਆ, ਡੇਢ ਸਾਲ ਤੋਂ ਰਿਪੀਟ ਕਰ ਰਹੀ ਆ ਗਾਂ, ਤੇ ਪਿਛਲੀ ਵਾਰੀ ਬਾਈ ਨੇ ਸੈਂਕਰੋ ਵੀ ਕਰਾਈ ਆ, ਪਰ ਗਾਂ ਗੱਭਣ ਨਹੀਂ ਹੋਈਗੀ। ਤੇ ਅੱਜ ਇਹ ਹੀ ਕਰਤੀ ਹੈ ਜੀ। ਇਹਦੇ ਬਾਈ ਕਹਿੰਦਾ ਸੀਮਨ ਵੀ ਚੰਗਾ ਲਾਉਣਾ, ਇਹਦੇ ਟਰੰਪ ਸੀਮਨ ਲਾਇਆ, ਮੰਨ ਲਓ ਹੈ ਤਾਂ ਕਨਵੈਂਸ਼ਨਲੀ, ਮੰਨ ਲਓ ਨਾਰਮਲ ਸੀਮਨ ਲਾਇਆ ਜੀ, ਸੈਕਸਡ ਨਹੀਂ ਲਾਇਆ ਹੈਗਾ। ਤੇ ਗਾਂ ਬਹੁਤ ਜ਼ਿਆਦਾ ਰਿਪੀਟਰ ਆ, ਡੇਢ ਸਾਲ ਸੂਈ ਨੂੰ ਹੋ ਗਿਆ, ਪਰ ਨੁਕਸ ਮੈਨੂੰ ਤਾਂ ਕੋਈ ਲੱਗਿਆ ਨਹੀਂ। ਚਲੋ ਕਈ ਵਾਰੀ ਹੁੰਦਾ ਕੋਈ ਨਹੀਂ ਸਮਝ ਚ ਆਉਂਦੀ ਕਿਸੇ ਤੇ, ਪਰ ਵਧੀਆ ਸੀ ਅੰਦਰੋਂ ਗਾਂ ਬਹੁਤ ਵਧੀਆ ਸੀਗੀ ਜੀ। ਠੀਕ ਹੈ, ਦੋ ਬਾਈ ਕੋਲੇ ਇੱਕ ਆ ਵਹਿੜ ਆ, ਗੱਭਣ ਆ ਬਾਈ ਤੇਰੀ?
ਹਾਂਜੀ।
ਆ ਗੱਭਣ?
ਉਹ ਗੱਭਣਾ ਜੀ, ਆ ਵੀ ਗੱਭਣਾ।
ਅੱਛਾ, ਇਹ ਵੀ ਗੱਭਣ ਹੈ। ਠੀਕ ਆ। ਆ ਮੱਝ ਇਹ ਕਿੰਨੇ ਚਿਰ ਦੀ ਗੱਭ ਹੋ ਗਈ ਬਾਈ?
ਇਹ ਹੋ ਗਈ ਦੋ ਮਹੀਨੇ ਦੀ।
ਠੀਕ ਹੈ, ਇਹ ਰਹਿ ਜਾਂਦੀਆਂ ਪਹਿਲੀ ਪਹਿਲੀ ਵਾਰੀ ਚ ਰਹਿ ਜਾਂਦੀਆਂ। ਠੀਕ ਆ। ਇੱਕ ਬਾਈ ਕੋਲੇ ਆ ਵਹਿੜ ਆ ਜੀ, ਤੇ ਕਿਹੜੀ ਦੇ?
ਸੂਰਵੀਰ ਦਾ ਭਰਾ ਸੀ ਉਹ ਵੀ।
ਅੱਛਾ, ਇਹਦੇ ਉਹ ਉਹ ਦਿਖਾਉਣੇ ਆ ਜੀ, ਸੂਰਵੀਰ ਦੀ ਕੱਟੀ ਦਿਖਾਵਾਂਗੇ ਜੀ ਤੁਹਾਨੂੰ, ਬਣੇ ਰਹੋ ਜੀ ਵੀਡੀਓ ਨਾਲ।
ਹਾਂ, ਉਹ ਬੱਚੀ ਕੱਟੀ ਆਈ।
ਆਹ ਬਾਈ ਕੋਲੇ ਵਹਿੜ ਆ ਇੱਕ, ਤੇ ਵਜਨ ਦੇਖੋ ਤੁਸੀਂ ਕਿੰਨਾ ਇਹਦਾ। ਤੇ ਬਸ ਇੱਥੇ ਆ ਕੇ ਨਾ ਆਪਾਂ ਥੋੜੀ ਜਿਹੀ ਮਾਰ ਖਾਂਦੇ ਆ ਵੀ ਬਾਈ ਨੇ ਪਾਊਡਰ ਪੂਡਰ ਨਹੀਂ ਪਾਇਆ ਹੋਣਾ, ਹੁਣ ਉੱਤੋਂ ਵਜਨ ਬਣੀ ਗਿਆ, ਪਰ ਬੱਚੇਦਾਨੀ ਨਹੀਂ ਵਧੀਆ ਇਹਦੀ। ਤੇ ਹਜੇ ਮੰਨ ਕੇ ਚੱਲੋ ਵਹਿੜ ਇੱਕ ਵਾਰੀ ਵੀ ਹੀਟ 'ਚ ਨਹੀਂ ਆਏਗੀ। ਖੀਰੀ ਆ ਬਾਈ ਮੂੰਹ?
ਹਾਂਜੀ, ਆ ਖੀਰੀ ਹੈ।
ਕਿੰਨੀ ਕੁ ਉਮਰ ਹੋਊ ਇਹਦੀ?
ਸੋਲਾਂ ਮਹੀਨਿਆਂ ਦੀ ਹੈ।
ਅੱਛਾ, ਸੋਲਾਂ ਮਹੀਨਿਆਂ ਦੀ ਹੈ। ਦੇਖੋ ਹਾਈਟ weight ਵੇਖੋ ਜੀ। ਅੱਜ ਬਾਈ ਤੂੰ ਵੀਡੀਓ ਦੇਖੀ ਸੀ ਅਠਾਰਾਂ ਮਹੀਨਿਆਂ ਦੀ ਵਹਿੜ ਸਵਾਈ ਵੀ ਹੈ ਬੰਦੇ ਨੇ? ਵਹਿੜ ਵੇਖ ਕੇ ਅੱਜ ਵੇਖੀ ਤੈਨੂੰ ਮੈਂ ਦੱਸੀ। ਆਹ ਸੂਰਵੀਰ ਦੀ ਕੱਟੀ ਆਈ ਹੈ ਜੀ। ਕਿੰਨੇ ਚਿਰ ਦੀ ਹੈ ਬਾਈ ਇਹ?
ਮਹੀਨੇ ਦੀ।
ਉਹ ਫਿਰ ਮਹੀਨੇ ਬਾਅਦ ਹੀ ਬਣ ਗਈ ਮੱਝ ਤੇਰੀ?
ਹਾਂ, ਮਹੀਨੇ ਬਾਅਦ ਹੀ ਬਣਾ।
ਪੈਂਤੀ ਦਿਨਾਂ ਬਾਅਦ ਬਣ ਜਾਂਦੀਆਂ ਮੱਝਾਂ। ਹਾਂ, ਜ਼ਿਆਦਾਤਰ ਮੱਝਾਂ ਪੈਂਤੀ ਦਿਨਾਂ ਬਾਅਦ ਬਣ ਜਾਂਦੀਆਂ ਜੀ। ਇਹਦੇ ਬੱਲ ਆ ਗਿਆ ਮੱਥੇ 'ਚ ਬਾਈ, ਹੈ ਨਾ ਯਾਰ?
ਮੱਥੇ 'ਚ ਆ ਗਿਆ।
ਵਾਲ ਚਿੱਟੇ ਆ ਗਏ। ਹਾਂ, ਮੱਝ ਦੇ ਬੱਲ ਆ ਤਾਂ ਕਰਕੇ ਆਇਆ। ਹਾਂ, ਪਰ ਕੱਟੀ ਦੀ ਹਾਈਟ weight ਬਹੁਤ ਹੈ। ਕੀ ਪਾਈ ਜਾਂਦਾ ਬਈ ਇਹਨੂੰ?
ਇਹਨੂੰ ਕਾਫ ਗਰੋਵਰੀ ਹੈ।
ਕਾਫ ਗਰੋਵਰ, ਠੀਕ ਆ, ਵਧੀਆ। ਹਾਈਟ weight ਤਾਂ ਪੂਰਾ ਸੋਹਣਾ, ਊਂ ਵੀ ਹੱਡਾਂ ਪੈਰਾਂ ਦੀ ਖੁੱਲੀ ਹੈ, ਪੂਰੀ ਸੋਹਣੀ ਕੱਟੀ ਹੈ ਜੀ। ਤੇ ਮੇਨ ਬਾਈ ਦੀ ਆਹ ਗਾਂ ਤੇ ਆਏ ਸੀਗੇ। ਬਾਈ ਕਿੰਨੇ ਕੁ ਵਾਰੀ ਟੀਕਾ ਭਰਾ ਲਿਆ ਇਹਦੇ?
ਇਹ ਤਾਂ ਪੰਜ ਛੇ ਵਾਰੀ ਭਰਾ ਤਾ ਜੀ।
ਠੀਕ ਆ, ਹੁਣ ਪਿਛਲੀ ਵਾਰੀ ਸੈਂਕਰੋ ਕਰਾਈ ਸੀ?
ਹਾਂਜੀ, ਰਹੀ ਨਹੀਂ।
ਆਪਣੀ ਕੱਲ ਗੱਲ ਹੋਈ ਸੀ ਹਨਾ?
ਕੱਲ ਹੋਈ ਸੀ।
ਹਾਂ, ਮੈਂ ਤੈਨੂੰ ਕਹੀ ਵੀ ਮੈਂ ਆਉਂਗਾ, ਤੇ ਹੁਣ ਅੱਜ ਲੇਟ ਸੀਗੇ ਜੀ ਬਹੁਤ। ਬਾਈ ਨੂੰ ਕਿਹਾ ਵੀ ਆਵਾਂਗੇ ਜ਼ਰੂਰ ਅੱਜ। ਹੁਣ ਕੋਈ ਆ ਤੁਸੀਂ ਵੀਡੀਓ ਤੋਂ ਹੀ ਵੇਖ ਰਹੇ ਆ ਵੀ ਪੂਰੀ ਹਨੇਰੇ 'ਚ ਆ, ਸਵਾ ਸੱਤ ਵੱਜ ਗਏ, ਲਾਈਟਾਂ ਜਗੀ ਜਾਂਦੀਆਂ। ਤੇ ਰਾਏ ਕੇ ਕਲਾਂ ਗਿੱਦੜਬਾਹੇ ਕੋਲੇ ਪਿੰਡ ਆ ਜੀ। ਮੇਰਾ ਪਿੰਡ ਇੱਥੋਂ ਘੱਟੋ ਘੱਟ ਸੱਠ ਕਿਲੋਮੀਟਰ ਦੀ ਦੂਰੀ ਤੇ ਆ। ਵੀ ਜਿਹੜੀ ਜ਼ਬਾਨ ਕਰ ਲਈ, ਇਹ ਨਹੀਂ ਵੀ ਆਪਾਂ ਭੱਜਾਂਗੇ ਗੱਲ ਤੋਂ ਵੀ ਯਾਰ ਮੇਰੇ ਤੋਂ ਤਾਂ ਆਇਆ ਨਹੀਂ ਜਾਣਾ ਬਾਈ, ਮੈਂ ਕੱਲ੍ਹ ਨੂੰ ਆਉਂਗਾ। ਬਾਈ ਦਾ ਅੱਗੇ ਹੀ ਟਾਈਮ ਬਹੁਤ ਖਰਾਬ ਹੋਇਆ ਪਿਆ ਸੀ। ਮੈਨੂੰ ਇਹ ਚੀਜ਼ ਲੱਗੀ, ਮੈਂ ਕਿਹਾ ਚੱਲ ਯਾਰ ਉਧਰਲੇ ਕੰਮ ਸੁਬਾਹ ਆ ਕੇ ਕਰ ਲਾਂਗੇ, ਪਰ ਇਹ ਕੰਮ ਜ਼ਰੂਰੀ ਆ ਜਿਹੜਾ ਕਰਨ ਵਾਲਾ ਇੱਥੇ ਵੀ। ਗਾਂ ਬਹੁਤ ਚਿਰ ਦੀ ਰਿਪੀਟ ਕਰ ਰਹੀ ਸੀਗੀ ਇਹ, ਡੇਢ ਸਾਲ ਹੋ ਗਿਆ ਇਹਨੂੰ। ਕਿੰਨਾ ਦੁੱਧ ਆ ਬਈ ਹੁਣ ਇਹ ਥੱਲੇ?
ਇਹ ਥੱਲੇ ਛੇ ਲੀਟਰ ਦਿੰਦੀ ਆ।
ਇਹ ਆਪਾਂ ਲਈ ਸੀ ਗਾਂ ਕੇ?
ਨਹੀਂ ਨਹੀਂ, ਘਰ ਦੀ ਹੈ ਜੀ।
ਘਰ ਦੀ ਗਾਂ ਵੱਛੀ ਹੈ।
ਵੈੜ ਪਾਲੀ ਸੀ ਤੇ ਸੂਆ ਸੂਆ ਵੀ ਮੈਨੂੰ ਲੱਗਦਾ ਦੂਜੇ ਤੀਜੇ ਹੀ ਹੋਊ ਹਨਾ?
ਹਾਂਜੀ ਹਾਂ, ਸੂਈ ਸੂਈ ਹੈ। ਹਾਂ, ਤੀਜੇ ਦੋਏ ਸੂਈ ਸੂਈ ਹੈ।
ਦੋ ਸੂਏ ਸੂਈ ਆ ਹੈ। ਤੇ ਬਾਈ ਕੋਈ ਦਿੱਕਤ ਇਹਦੇ ਚ ਸੂਣ ਵੇਲੇ ਤੈਨੂੰ ਕੋਈ ਜੇਰ ਜੂਰ ਵਾਲੀ ਕੋਈ ਨਹੀਂ?
ਕੋਈ ਨਹੀਂ ਆਈ। ਨਾ ਨਾ ਨਾ।
ਤੇ ਜਦੋਂ ਤੋਂ ਹੀਟ ਚ ਆ ਰਹੀ ਹੈ, ਵੀਹ ਦਿਨਾਂ ਬਾਅਦ ਆਉਂਦੀ ਸੀ?
ਵੀਹ ਦਿਨਾਂ ਬਾਅਦ, ਹਾਂ।
ਮੰਨ ਲਓ ਵੀਹ ਦਿਨਾਂ 'ਚ ਪ੍ਰੋਪਰ ਹੀਟ 'ਚ ਆਉਣ ਦੇ ਬਾਵਜੂਦ ਵੀ ਵੈੜ ਨਹੀਂ ਰਹਿ ਰਹੀ ਜੀ। ਉਦੋਂ ਹੀ ਹੀਟ 'ਚ ਦੋ ਤਿੰਨ ਮਹੀਨਿਆਂ ਬਾਅਦ ਆਉਣ ਲੱਗ ਗਈ ਸੀ ਕਿ ਲੰਮੇ ਮੰਨ ਲਓ ਵਾਹਵਾ ਟਾਈਮ ਬਾਅਦ ਆਈ ਹੈ?
ਨਹੀਂ, ਬਸ ਉਹਦੀ ਜੀ।
ਮਿਨਰਲ ਮਿਕਸਚਰ ਕਿਹੜਾ ਪਾਈ ਜਾਂਦਾ?
ਮੇਰੇ ਮੈਂ ਪਹਿਲਾਂ ਤਾਂ ਕਾਰਗਿਲ ਦਾ ਪਾਉਂਦੇ ਸੀਗੇ ਜੀ, ਹੁਣ ਹੋਰ ਆ ਇੱਕ।
ਹਾਂ ਹਾਂ, ਬੈਸਟਮੈਨ ਗੋਲਡ। ਅੱਛਾ, ਹੁਣ ਹੋਰ ਆ। ਹਾਂ, ਉਹ ਬਦਲ ਕੇ ਹੀ ਪਾਇਆ ਕਰੋ। ਡੀਵਰਮਿੰਗ ਕਰੀ ਜਾਂਦੇ ਟਾਈਮ ਤੇ?
ਹਾਂਜੀ ਹਾਂਜੀ ਹਾਂ।
ਬਸ ਡੀਵਰਮਿੰਗ ਕਰੀ ਜਾਇਆ ਕਰੋ ਜੀ। ਜਿਹੜੀ ਮੇਨ ਚੀਜ਼ ਆ ਮਿਨਰਲ ਮਿਕਸਚਰ, ਡੀਵਰਮਿੰਗ। ਇੱਕ ਤੈਨੂੰ ਮੈਂ ਐਨਰਜੀ ਬੂਸਟਰ ਲੈ ਕੇ ਜਾਣਾ। ਥੋੜੀ ਜਿਹੀ ਲਿੱਸੀ ਹੈ ਵੈੜ, ਫਿੱਕੀ ਵੀ ਹੈ ਬਈ, ਹਨਾ?
ਹਾਂਜੀ ਹਾਂ, ਲੱਸੀ ਹਾਂ।
ਹਾਂ, ਤਾਂ ਕਰਕੇ ਵੀ ਇਹ ਦਿੱਕਤ ਆਉਂਦੀ ਆ। ਧੰਨਵਾਦ ਜੀ। ਬਸ ਤੁਹਾਨੂੰ ਇਹੀ ਚੀਜ਼ ਦਿਖਾਉਣੀ ਸੀਗੀ ਵੀ ਵੀ ਆਪਾਂ ਜ਼ਬਾਨ ਦੀ ਗੱਲ ਨਹੀਂ, ਵੀ ਜ਼ਬਾਨ ਦੇ ਪੱਕੇ ਆ, ਜੇ ਗੱਲ ਕਹਿਤੀ ਤਾਂ ਕਹਿਤੀ। ਦੂਰ ਤੱਕ ਆਪਾਂ ਮੰਨ ਲਓ ਪੰਜਾਹ ਸੱਠ ਕਿਲੋਮੀਟਰ ਤੱਕ ਜਾਂਦੇ ਹਾਂ, ਉਦੋਂ ਬਾਅਦ ਜ਼ਿਆਦਾ ਆਪਾਂ ਜਾਂਦੇ ਨਹੀਂਗੇ ਜੀ। ਤੇ ਬਾਈ ਨੂੰ ਕਿਹਾ ਵਿਆ ਸੀ, ਅੱਜ ਥੋੜ੍ਹਾ ਜਿਹਾ ਮੈਂ ਆਊਟ ਆਫ ਸਟੇਸ਼ਨ ਸੀ, ਬਾਹਰ ਸੀਗਾ ਜੀ, ਤਾਂ ਕਰਕੇ ਆਹ ਟਾਈਮ ਹੋ ਗਿਆ। ਹਜੇ ਪਿੰਡ ਵਾਲੇ ਕੇਸ ਪਏ ਆ ਸਾਰੇ। ਧੰਨਵਾਦ ਜੀ।